ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjabi kisan dairy farm ਦੇ ਉੱਤੇ। ਜਿੱਥੇ ਵੀ ਹੋਵੋਗੇ ਖੁਸ਼ ਹੋਵੋਗੇ, ਮਾਲਕ ਦੀ ਕਿਰਪਾ ਦਾ ਸਦਕਾ। ਅਸੀਂ ਵੀ ਦੁਆ ਕਰਦੇ ਹਾਂ ਮਾਲਕ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਕੋਈ ਨਾ ਕੋਈ ਟੌਪਿਕ ਲੈ ਕੇ ਆਉਣੇ ਆ, ਇਸ ਵੇਲੇ ਲਾਈਵ ਕਰਦੇ ਹਾਂ ਡੇਲੀ। ਅਤੇ ਅੱਜ ਜਿਹੜਾ ਆਪਾਂ ਵਿਸ਼ਾ ਲੈ ਕੇ ਆਏ ਹਾਂ ਉਹ ਵੀ ਬਹੁਤ ਵਧੀਆ ਵਿਸ਼ਾ ਹੈਗਾ ਜੀ। ਉਹਦੇ ਤੋਂ ਵੀ ਕਾਫੀ ਕੁਛ ਆਪਾਂ ਨੂੰ ਸਿੱਖਣ ਨੂੰ ਮਿਲੂਗਾ। ਅਤੇ ਜਿਹੜਾ ਕਿ ਆਪਣਾ ਇਹ ਚੀਜ਼ਾਂ ਆਪਣੀ ਡੈਰੀ ਦੇ ਅੰਦਰ ਜੇ ਆਪਾਂ ਉਹਨੂੰ ਕਾਮਯਾਬ ਕਰਨਾ ਤਾਂ ਉਹਦੇ ਵਾਸਤੇ ਇਹ ਬਹੁਤ ਜ਼ਰੂਰੀ ਨੇ। ਆ ਜਾਓ ਜੀ, ਜੁੜ ਜਾਓ ਫਿਰ ਅਤੇ ਆਪਾਂ ਕਰਦੇ ਹਾਂ ਚਾਲੂ। ਅਤੇ ਹੋਰ ਸੁਣਾਓ, ਠੀਕ ਠਾਕ ਹੋ? ਮੌਸਮ ਕਿੱਦਾਂ ਦਾ ਤੁਹਾਡੇ? ਅਤੇ ਆ ਜਾਓ ਜੀ, ਫਟਾਫਟ ਜੁੜ ਜਾਓ, ਕਰੀਏ ਆਪਾਂ ਚਾਲੂ। ਹਾਂਜੀ, ਜੁੜ ਜਾਓ ਜੀ, ਜੁੜ ਜਾਓ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ? ਅਤੇ ਤੁਹਾਨੂੰ ਪਤਾ ਹੀ ਆ, ਆਪਾਂ ਕੋਈ ਨਾ ਕੋਈ ਵਿਸ਼ਾ ਲੈ ਕੇ ਆਉਣੇ ਆ ਅਤੇ ਤੁਸੀਂ ਜੁੜ ਜਾਓ ਕਰਾਂ। ਜਦੋਂ ਜੁੜ ਜਾਂਦੇ ਆ ਤਾਂ ਫਿਰ ਆਪਾਂ ਗੱਲ ਚਾਲੂ ਕਰਦੇ ਹਾਂ। ਜਿਹੜਾ ਇਹ ਚੀਜ਼ ਅੱਜ ਆਪਾਂ ਵਿਸ਼ਾ ਲੈ ਕੇ ਆਏ, ਇਹ ਆਪਣੇ ਡੈਰੀਆਂ ਵਾਸਤੇ ਬਹੁਤ ਹੀ ਮਹੱਤਵਪੂਰਨ ਵਿਸ਼ਾ ਅਤੇ ਡੈਰੀਆਂ 'ਚ ਇਹਦੀ ਬਹੁਤ ਜ਼ਰੂਰਤ ਆ, ਆਪਾਂ ਜੇ ਉਹਨਾਂ ਨੂੰ ਕਾਮਯਾਬ ਕਰਨਾ ਜੀ। ਆਪਾਂ ਜਿਹੜੀ ਗੱਲ ਕਰਨੀ ਆ, M P G chemical compound ਹੁੰਦਾ ਇੱਕ, ਉਹਦੇ ਉੱਤੇ ਗੱਲ ਕਰਾਂਗੇ। ਆਜੋ ਆਪਾਂ ਉਹਦੇ ਬਾਰੇ ਦੱਸਦੇ ਹਾਂ ਵੀ ਉਹਦੇ ਆਪਾਂ ਨੂੰ ਜਿਹੜੇ ਪਸ਼ੂਆਂ ਨੂੰ ਕੀ ਫਾਇਦੇ ਨੇ, ਕੀ ਨੁਕਸਾਨ ਨੇ। ਤਾਂ ਬਾਕੀ ਆਪਾਂ ਜਿਹੜੀ ਗੱਲ ਕਰਨੀ ਆ ਉਹ ਵਿਟਾਮਿਨਾਂ ਦੇ ਉੱਪਰ ਕਰਨੀ ਆ, ਵੀ ਆਪਾਂ ਨੂੰ ਵਿਟਾਮਿਨ ਕਿਹੜੇ ਕਿਹੜੇ ਚਾਹੀਦੇ ਆ ਡੇਲੀ ਪਸ਼ੂਆਂ ਵਾਸਤੇ, ਉਹਨਾਂ ਦੀ ਤਾਕਤ ਵਾਸਤੇ ਅਤੇ ਉਹਨਾਂ ਦੇ ਦੁੱਧ ਵਾਸਤੇ, ਆਪਣੇ ਫੈਟ SNF ਵਾਸਤੇ। ਆ ਜਾਓ, ਜੁੜ ਜਾਓ ਜੀ, ਫਿਰ ਆਪਾਂ ਕਰੀਏ ਗੱਲ। ਹਾਂਜੀ, ਜਿਹੜਾ ਐਮ ਪੀ ਐਮ ਪੀ ਜੀ ਹੈ, ਕੈਮੀਕਲ ਕੰਪਾਊਂਡ ਆ ਜਿਹੜਾ, ਇਹਦੇ ਬਹੁਤ ਜਿਹੜੇ ਸਾਡੇ ਪਸ਼ੂਆਂ ਨੂੰ ਫਾਇਦੇ ਆ ਜੀ। ਜਿਵੇਂ ਇਹ ਇੱਕ ਤਰ੍ਹਾਂ ਦਾ ਐਨਰਜੀ ਬੂਸਟ ਆ ਜੀ, ਕੀਟੋਸਿਸ ਅਤੇ ਦੁੱਧ ਘਟਣ ਨੂੰ ਕਾਬੂ ਕਰਨ ਵਿੱਚ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਆ ਅਤੇ ਮਹੱਤਵਪੂਰਨ ਐਨਰਜੀ ਸਪਲੀਮੈਂਟ ਹੈ ਇੱਕ ਤਰ੍ਹਾਂ ਦਾ ਇਹ ਜੀ।
ਇਹਦੇ ਆਪਾਂ ਨੂੰ ਫਾਇਦੇ ਜਿਹੜੇ ਬਹੁਤ ਵਧੀਆ, ਜਿਹੜੇ ਪਸ਼ੂ ਨੂੰ ਐਨਰਜੀ ਦੇਣ ਦਾ ਇਹ ਕੈਮੀਕਲ ਕੰਪਾਊਂਡ ਆ। ਇਹ ਪੇਟ ਵਿੱਚ ਗਲੂਕੋਜ਼ ਬਣਾਉਣ ਵਿੱਚ ਮਦਦ ਕਰਦਾ ਜੀ। ਜਿਵੇਂ ਪਸ਼ੂ ਸੂਣ ਤੋਂ ਬਾਅਦ ਪਸ਼ੂਆਂ ਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ, ਉਹਨਾਂ ਦਾ ਗਲੂਕੋਜ਼ ਘੱਟ ਜਾਂਦਾ, ਕਈ ਵਾਰੀ ਜੇਰ ਨਹੀਂ ਪੈਂਦੀ, ਉਹਦੇ ਵਾਸਤੇ ਇਹ ਜਿਹੜਾ ਬਹੁਤ ਫਾਇਦੇਮੰਦ ਆ ਜੀ। ਇਹਨੂੰ ਪਸ਼ੂ ਨੂੰ ਸੂਣ ਤੋਂ ਬਾਅਦ ਇਹਨੂੰ ਦੇਣਾ ਚਾਹੀਦਾ। ਇਹ ਜਿਹੜੀ ਉਹਦੀ ਨੈਗੇਟਿਵ ਨੈਗੇਟਿਵ ਐਨਰਜੀ ਹੁੰਦੀ ਆ, ਉਹਨੂੰ ਵੀ ਬੈਲੈਂਸ ਕਰਦਾ ਜੀ। ਅਤੇ ਇਹਦਾ ਇਸ ਕਰਕੇ ਪਸ਼ੂ ਨੂੰ ਜਿਹੜਾ ਇਹ ਫਾਇਦਾ, ਉਹਨੂੰ ਤਾਕਤ ਵੀ ਦਿੰਦਾ ਜੀ। ਜੇ ਕੋਈ ਪਸ਼ੂ ਕਮਜ਼ੋਰ ਹੁੰਦਾ, ਉਹਨੂੰ ਕਾਫੀ ਤਾਕਤ ਦਿੰਦਾ ਗਾ ਜੀ। ਅਤੇ ਜਿਹੜਾ ਪਸ਼ੂ 'ਚ ਸੁਸਤਪਣਾ ਹੁੰਦਾ ਗਾ, ਉਹਨੂੰ ਵੀ ਇਹ ਘਟਾਉਂਦਾ ਜੀ। ਇਹ ਕੀਟੋਸਾਈਜ਼ ਨੂੰ ਘਟਾਉਂਦਾ ਗਾ, ਜਿਵੇਂ ਭੁੱਖ ਆ ਉਹ ਇਹਦੇ ਨਾਲ ਖੁੱਲ੍ਹਦੀ ਆ ਅਤੇ ਦੁੱਧ 'ਤੇ ਵੀ ਅਸਰ ਇਹਦਾ ਕਾਫੀ ਜਿਹੜਾ ਹੁੰਦਾ ਗਾ, ਦੁੱਧ ਘਟਣ ਤੋਂ ਇਹ ਬਚਾਉਂਦਾ ਗਾ ਜੀ। ਅਤੇ ਇਹਦੇ ਜਿਹੜੇ ਇਹਦੇ ਕਾਫੀ ਫਾਇਦੇ ਨੇ, ਆਪਣੇ ਡੇਅਰੀ ਦੇ ਅੰਦਰ ਹੋਣਾ ਇਹ ਬਹੁਤ ਜ਼ਰੂਰੀ ਆ। ਸੂਣ ਤੋਂ ਬਾਅਦ ਦੁੱਧ ਜਲਦੀ ਬਣਦਾ ਜੀ, ਚੱਲਦਾ ਇਹਦੇ ਨਾਲ, ਅਤੇ ਫੀਡ ਅਟੈਕ ਵੀ ਵਧਾਉਂਦਾ ਜੀ ਇਹ, ਅਤੇ ਦਾਣਾ ਖਾਣ ਦੀ ਜਿਹੜੀ ਪਸ਼ੂ ਦੀ ਇੱਛਾ ਉਹ ਵੱਧ ਜਾਂਦੀ ਹੈ ਇਹਦੇ ਨਾਲ। ਅਤੇ ਜਿਹੜੇ ਪੇਟ ਦੇ ਫੰਕਸ਼ਨ ਆ ਇਹ ਰੂਮਨ ਫੰਕਸ਼ਨ, ਉਹਨਾਂ ਨੂੰ ਵੀ ਵਧਾਉਂਦਾ ਜੀ। ਸੂਣ ਤੋਂ ਬਾਅਦ ਪਹਿਲੇ ਦਸ ਤੋਂ ਵੀਹ ਦਿਨ ਅਤੇ ਹਾਈ ਦੁੱਧ ਵਾਲੀਆਂ ਐਚ ਐਫ ਜਰਸੀ ਗਾਈਆਂ ਨੂੰ ਇਹਨੂੰ ਦੇਣਾ ਚਾਹੀਦਾ ਜੀ। ਅਤੇ ਇਹਦੇ ਨਾਲ ਜਿਹੜਾ ਭੁੱਖ ਵੱਧ ਲੱਗਦੀ ਆ ਅਤੇ ਵਜ਼ਨ ਵੀ ਤੇਜ਼ੀ ਨਾਲ ਵੱਧਦਾ। ਅਤੇ ਆਪਾਂ ਗੱਲ ਕਰ ਲੈਂਦੇ ਹਾਂ ਵੀ ਇਹਦੀ ਮਾਤਰਾ ਕਿੰਨੀ ਦੇਣੀ ਚਾਹੀਦੀ ਹੈ। ਜਿਹੜਾ ਇਹ ਢਾਈ ਸੌ ਤੋਂ ਤਿੰਨ ਸੌ ਮਿਲੀਲੀਟਰ ਪ੍ਰਤੀ ਦਿਨ ਦਾ ਆਪਾਂ ਦੇਣਾ, ਪਰ ਇਹਨੂੰ ਇੱਕੋ ਲਖਤ ਨਹੀਂ ਵਧਾਉਣਾ ਜੀ। ਪਹਿਲਾਂ ਇਹਨੂੰ ਆਪਾਂ ਆਸਤੇ ਆਸਤੇ ਵਧਾਉਣਾ ਗਾ, ਪੰਜ ਤੋਂ ਸੱਤ ਦਿਨ ਇਹਨੂੰ ਲਗਾਤਾਰ ਪਹਿਲਾਂ ਦਿਓ। ਇਹਨੂੰ ਪਾਣੀ 'ਚ ਦੇ ਸਕਦੇ ਹਾਂ, ਗੁੜ ਵਾਲੇ ਪਾਣੀ 'ਚ ਵੀ ਦੇ ਸਕਦੇ ਹਾਂ ਅਤੇ ਦਾਣੇ ਵਿੱਚ ਮਿਲਾ ਕੇ ਵੀ ਆਪਾਂ ਦੇ ਸਕਦੇ ਹਾਂ ਜੀ। ਜਿਹੜੀ ਸਵੇਰੇ ਆਪਾਂ ਫੀਡ ਪਾਉਂਦੇ ਹਾਂ, ਖੁਰਾਕ ਪਾਉਂਦੇ ਹਾਂ, ਉਹਦੇ 'ਚ ਵੀ ਆਪਾਂ ਦੇ ਸਕਦੇ ਹਾਂ, ਬਹੁਤ ਵਧੀਆ ਰਹਿੰਦਾ ਜੀ। ਅਤੇ ਸਾਵਧਾਨੀ ਆਪਾਂ ਇਹਦੇ 'ਚ ਇਹੀ ਵਰਤਣੀ ਆ ਵੀ ਆਪਾਂ ਇਹਨੂੰ ਖਾਲੀ ਪੇਟ ਤਾਂ ਦੇਣਾ ਨਹੀਂ ਹੈਗਾ ਜੀ, ਖਾਲੀ ਪੇਟ ਕਦੇ ਵੀ ਨਾ ਦਿਓ। ਅਤੇ ਇੱਕ ਇੱਕੋ ਵਾਰੀ ਇਹਨੂੰ ਤਿੰਨ ਸੌ ਮਿਲੀਗ੍ਰਾਮ ਇੱਕੋ ਵਾਰ ਨਾ ਵੱਧ ਨਾ ਦਿਓ, ਅਤੇ ਇਕੱਠਾ ਜਿਹੜਾ ਇਹਨੂੰ ਹੌਲੀ ਹੌਲੀ ਥੋੜ੍ਹਾ ਜਿਹਾ ਨਾ ਪਹਿਲਾਂ ਡੇਢ ਸੌ ਤੋਂ ਦੋ ਸੌ ਮਿਲੀਗ੍ਰਾਮ ਤੋਂ ਚਾਲੂ ਕਰ ਲਓ ਜੀ। ਅਤੇ ਮਿੱਠਾ ਸੋਡਾ ਇਹਦੇ ਨਾਲ ਬਿਲਕੁਲ ਨਾ ਦਿਓ ਜੀ।
ਅਤੇ ਇਹ ਜਿਹੜਾ ਐਮ ਐਮ ਪੀ ਜੀ ਆ, ਇਹਦੇ ਇਹਦੇ ਆਪਾਂ ਤੁਹਾਨੂੰ ਫਾਇਦੇ ਦੱਸੇ ਆ। ਇਹ ਆਮ ਤੌਰ 'ਤੇ ਕਿਉਂਕਿ ਤੁਹਾਨੂੰ ਦੱਸਿਆ ਹੀ ਆ ਵੀ ਐਨਰਜੀ ਸਪਲੀਮੈਂਟ ਆ। ਸੂਣ ਤੋਂ ਬਾਅਦ ਜਿਹੜੀ ਕਮਜ਼ੋਰੀ, ਕੀਟੋਸਿਸ ਅਤੇ ਦੁੱਧ ਘਟਣ ਨੂੰ ਰੋਕਦਾ ਜੀ। ਅਤੇ ਜੇ ਇਹ ਆਪਾਂ ਸਹੀ ਮੌਕੇ 'ਤੇ ਆਪਾਂ ਡੇਅਰੀ ਫਾਰਮ ਦੇ ਅੰਦਰ ਇਹ ਹੁੰਦਾ ਗਾ, ਤਾਂ ਜਿਹੜਾ ਸਾਡਾ ਡੇਅਰੀ ਫਾਰਮ ਆ ਉਹ ਨਫੇ ਵਾਲਾ ਹੋ ਜਾਂਦਾ, ਕਿਉਂਕਿ ਉਹਦੇ ਨਾਲ ਜਿਹੜਾ ਪਸ਼ੂ ਦੇ ਸਾਡੇ ਕੋਈ ਸੂਣ ਤੋਂ ਬਾਅਦ ਕਈ ਬਿਮਾਰੀਆਂ ਆ ਜਾਂਦੀਆਂ ਹੈਗੀਆਂ ਜਾਂ ਕਮਜ਼ੋਰੀ ਆ ਜਾਂਦੀ ਆ, ਜੇਰ ਨਹੀਂ ਪੈਂਦੀ, ਉਹਦੇ ਵਾਸਤੇ ਇਹ ਜਿਹੜਾ ਕਾਫੀ ਫਾਇਦੇਮੰਦ ਹੈ ਜੀ। ਉਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਆਪਣੇ ਜਿਹੜੇ Niacin ਇੱਕ ਵਿਟਾਮਿਨ ਬੀ ਥ੍ਰੀ ਹੁੰਦਾ ਹੈਗਾ, Niacin vitamin B three, ਇਹ ਵੀ ਪਸ਼ੂ ਵਾਸਤੇ ਬਹੁਤ ਜ਼ਰੂਰੀ ਹੈ ਜੀ। ਇਹ ਵੀ ਜਿਹੜਾ ਮੱਝਾਂ ਨੂੰ ਐਨਰਜੀ ਦਿੰਦਾ ਗਾ, ਉਹਨਾਂ ਦਾ ਮੈਟਾਬੋਲਿਜ਼ਮ ਵਧਾਉਂਦਾ ਗਾ, ਪੇਟ ਦੀ ਸਿਹਤ ਅਤੇ ਦੁੱਧ ਉਤਪਾਦਨ ਲਈ ਬਹੁਤ ਹੀ ਵਧੀਆ ਜੀ। ਖਾਸ ਕਰਕੇ ਹਾਈ ਦੁੱਧ ਵਾਲੀਆਂ ਗਾਵਾਂ ਜਾਂ ਟਰਾਂਜ਼ਿਟ ਪੀਰੀਅਡ ਦੇ ਵਿੱਚ Niacin ਦੀ ਜਿਹੜੀ ਮਹੱਤਤਾ ਉਹ ਬਹੁਤ ਵੱਧ ਜਾਂਦੀ ਹੈ। ਇਹ ਇੱਕ ਵਿਟਾਮਿਨ ਬੀ ਥ੍ਰੀ ਹੈ ਜੀ, ਅਤੇ ਹੋਰ ਨਾਂ ਵੀ ਇਹਨੂੰ ਆਪਾਂ ਲੈ ਸਕਦੇ, ਕਈ Niacin ਐਸਿਡ ਕਹਿ ਦਿੰਦੇ ਹਾਂ। ਸਰੀਰ ਵਿੱਚ ਐਨ ਏ ਡੀ ਅਤੇ N A D F F N A D P ਬਣਾਉਂਦਾ ਹੈ ਜੀ। ਇਹ ਕੋਸ਼ਿਕਾਵਾਂ ਵਿੱਚ ਐਨਰਜੀ ਬਣਾਉਣ ਲਈ ਬਹੁਤ ਹੀ ਲਾਜ਼ਮੀ ਆ। ਅਤੇ Niacin ਦੇ ਮੁੱਖ ਕੰਮ ਜਿਹੜੇ ਹੁੰਦੇ ਆ, ਇਹ ਐਨਰਜੀ ਮੈਟਾਬੋਲਿਜ਼ਮ ਨੂੰ ਵਧਾਉਂਦਾ ਗਾ ਜੀ, ਅਤੇ ਕਾਰਬੋਹਾਈਡਰੇਟ, ਚਰਬੀ ਅਤੇ ਪ੍ਰੋਟੀਨ ਨੂੰ ਐਨਰਜੀ ਵਿੱਚ ਬਦਲਦਾ। ਇਹ ਸਰੀਰ ਦੀ ਜਿਹੜੀ ਕਮਜ਼ੋਰੀ ਆ ਉਹਨੂੰ ਇਹ ਖਤਮ ਕਰਦਾ, ਉਹਨੂੰ ਘਟਾਉਂਦਾ ਜੀ। ਅਤੇ ਪੇਟ ਦੀ ਸਿਹਤ ਦਾ ਵੀ ਇਹਦੇ ਨਾਲ ਬਹੁਤ ਵਧੀਆ ਵਾ। ਇਹਦੇ ਵਿੱਚ ਰੂਮਨ ਪੇਟ ਦੇ ਵਿੱਚ ਬੈਕਟੀਰੀਆ ਦੀ ਗਰੋਥ ਵਧਾਉਂਦਾ ਗਾ ਅਤੇ ਫੀਡ ਦੀ ਪਾਚਨ ਸ਼ਕਤੀ ਵੀ ਵਧਾਉਂਦਾ ਜੀ। ਅਤੇ ਜਿਹੜਾ ਇਹ ਦੁੱਧ ਦੇ ਉਤਪਾਦ ਵਿੱਚ ਵੀ ਮਦਦ ਕਰਦਾ, ਜਿਹੜਾ ਫੀਡ ਅਟੈਕ ਆ ਇਹਦੇ ਨਾਲ ਵੱਧਦਾ ਜੀ, ਅਤੇ ਦੁੱਧ ਦੀ ਮਾਤਰਾ ਸਥਿਰ ਰਹਿੰਦੀ ਹੈ ਇਹਦੇ ਨਾਲ, ਅਤੇ ਕੀਟੋਸਿਸ ਤੋਂ ਬਚਾਅ ਕਰਦਾ ਜੀ, ਨੈਗੇਟਿਵ ਐਨਰਜੀ ਨੂੰ ਬੈਲੈਂਸ ਕਰਦਾ ਗਾ। ਖਾਸ ਕਰਕੇ ਸੂਣ ਤੋਂ ਬਾਅਦ ਬਹੁਤ ਲਾਭਕਾਰੀ ਹੈ ਜੀ।
Niacin ਦੀ ਘਾਟ ਦੇ ਲੱਛਣ ਕੀ ਹੁੰਦੇ ਆ? ਇੱਕ ਤਾਂ ਜੀ ਭੁੱਖ ਘੱਟ ਲੱਗਦੀ ਆ, ਦੁੱਧ ਵਿੱਚ ਵੀ ਕਮੀ ਆ ਜਾਂਦੀ ਹੈ, ਵਜ਼ਨ ਘਟਣਾ ਸ਼ੁਰੂ ਹੋ ਜਾਂਦਾ ਗਾ, ਸਰੀਰ ਕਮਜ਼ੋਰ ਹੋ ਜਾਂਦਾ, ਕੀਟੋਸਿਸ ਦਾ ਮਾਤਰਾ ਖਤਰਾ ਜਿਹੜਾ ਉਹ ਵੱਧ ਵੱਧ ਜਾਂਦਾ ਗਾ ਜੀ। ਇਹ ਕੁਦਰਤੀ ਸਰੋਤਾਂ ਵਿੱਚ ਵੀ ਆਪਾਂ ਨੂੰ ਮਿਲਦਾ ਗਾ, ਜਿਵੇਂ ਤੁਸੀਂ ਮੱਕੀ ਲੈ ਲਓ, ਕਣਕ ਦਾ ਛਿਲਕਾ ਲੈ ਲਓ, ਚੌਲਾਂ ਦਾ ਛਿਲਕਾ ਲੈ ਲਓ, ਸੋਇਆ ਦੀ ਖਲ ਲੈ ਲਓ, ਇਹਦੇ ਵਾਸਤੇ ਵੀ ਇਹ ਇਹਦੇ 'ਚ ਵੀ ਇਹ ਮਿਲ ਜਾਂਦਾ ਗਾ। ਰੂਮਨ ਵਿੱਚ ਕਾਫੀ Niacin ਟੁੱਟ ਜਾਂਦਾ ਹੈ, ਤਾਂ ਇਸ ਲਈ ਸਪਲੀਮੈਂਟ ਜ਼ਿਆਦਾ ਪ੍ਰਭਾਵਸ਼ਾਲੀ ਹੁੰਦਾ ਗਾ ਜੀ। Niacin ਦੀ ਜਿਹੜੀ ਮਾਤਰਾ ਆਪਾਂ ਦੇਣੀ ਆ, ਉਹ ਦੁੱਧ ਵਾਲੀ ਗਾਂ ਨੂੰ ਆਪਾਂ ਛੇ ਤੋਂ ਬਾਰਾਂ ਗ੍ਰਾਮ ਪ੍ਰਤੀ ਦਿਨ, ਅਤੇ ਟਰਾਜੈਂਟ ਪੀਰੀਅਡ ਪੀਰੀਅਡ ਦੇ ਵਿੱਚ ਸੂਣ ਤੋਂ ਵੀਹ ਦਿਨ ਪਹਿਲਾਂ ਅਤੇ ਵੀਹ ਦਿਨ ਬਾਅਦ ਆਪਾਂ ਇਹਨੂੰ ਜਿਹੜਾ ਉਹ ਦੇਣਾ ਜ਼ਰੂਰੀ ਹੈ ਜੀ। ਇਹ ਕਿਉਂਕਿ ਉਸ ਟਾਈਮ 'ਤੇ ਪਸ਼ੂ ਦੇ ਅੰਦਰ ਇਹ ਚੀਜ਼ਾਂ ਘੱਟ ਜਾਂਦੀਆਂ ਨੇ। ਛੇ ਤੋਂ ਦਸ ਗ੍ਰਾਮ ਪ੍ਰਤੀ ਦਿਨ ਦਿਓ, ਦਾਣੇ ਵਿੱਚ ਜਾਂ ਟੀ ਐਮ ਆਰ ਵਿੱਚ ਮਿਲਾ ਕੇ ਦੇ ਸਕਦੇ ਹਾਂ, ਅਤੇ ਜਾਂ ਬਾਇਓਪਾਸ ਨਿਸ ਨੀਸਨ ਹੋਵੇ ਤਾਂ ਉਹਦੇ ਨਤੀਜੇ ਹੋਰ ਵੀ ਵਧੀਆ ਹੁੰਦੇ ਆ ਜੀ। ਬਾਇਓਪਾਸ ਨੀਸਨ। Niacin ਦੇ ਫਾਇਦੇ: ਕੀਟੋਸਿਸ ਤੋਂ ਬਚਾਅ ਹੁੰਦਾ ਗਾ ਜੀ, ਫੀਡ ਅਟੈਕ ਵੱਧਦਾ ਗਾ ਜੀ, ਐਨਰਜੀ ਲੈਵਲ ਸੁਧਰਦਾ ਗਾ, ਦੁੱਧ ਉਤਪਾਦ ਸਥਿਰ ਰਹਿੰਦਾ ਗਾ, ਟਰਾਜੈਂਟ ਸਟਰੋਮ ਘੱਟ ਹੁੰਦੇ ਆ। ਅਤੇ ਸਾਵਧਾਨੀਆਂ ਆਪਾਂ ਇਹਦੇ ਵਿੱਚ ਜਿਹੜੀਆਂ ਵਰਤਣੀਆਂ, ਇਹਨੂੰ ਇੱਕ ਤਾਂ ਜ਼ਿਆਦਾ ਮਾਤਰਾ 'ਚ ਨਾ ਦਿਓ ਅਤੇ ਹੌਲੀ ਹੌਲੀ ਸ਼ੁਰੂ ਕਰੋ ਜੀ, ਅਤੇ Biotin ਮਿਨਰਲ ਮਿਕਸ ਨਾਲ ਮਿਲਾ ਕੇ ਦੇਣ ਦੇ ਇਹਦੇ ਹੋਰ ਵੀ ਫਾਇਦੇ ਆ। ਇਹ ਸੀ ਜੀ ਆਪਣੀ ਇਹਦੇ ਉੱਤੇ ਗੱਲ। ਅਤੇ ਆਪਾਂ ਤੀਜਾ ਵਿਟਾਮਿਨ ਆਪਾਂ ਗੱਲ ਕਰ ਲੈਂਦੇ ਹਾਂ ਜੀ, Biotin. ਇਹ ਵੀ ਇੱਕ ਵਿਟਾਮਿਨ ਆ, ਵਿਟਾਮਿਨ ਬੀ ਸੈਵਨ ਅਤੇ ਵਿਟਾਮਿਨ ਐਚ ਹੁੰਦਾ ਜੀ ਇਹਦੇ ਵਿੱਚ। ਇਹ ਪਾਣੀ ਵਿੱਚ ਘੁਲਣ ਵਾਲੇ ਨੇ ਅਤੇ ਇਹਨਾਂ ਸਰੀਰ ਵਿੱਚ ਇਹ ਚਰਬੀ, ਪ੍ਰੇਟ ਪ੍ਰੋਟੀਨ ਅਤੇ ਕਾਰਬੋਹਾਈਡਰੇਟ ਤੋਂ ਜਿਹੜਾ ਇਹਦਾ ਬਚਾਅ ਜਿਹੜਾ ਵਿੱਚ ਮਦਦ ਕਰਦਾ ਗਾ ਜੀ। ਜਿਵੇਂ ਖੁਰਾਂ ਦਾ ਫਟਣਾ ਅਤੇ ਖੁਰਾਂ ਨੂੰ ਮਜ਼ਬੂਤ ਕਰਦਾ, ਖੁਰਾਂ ਦਾ ਫਟਣਾ, ਸੜਨਾ ਜਾਂ ਲੰਗੜਾਪਣ ਇਹ ਉਹਨੂੰ ਘਟਾਉਂਦਾ ਜੀ।
ਗਾਂ ਖੁੱਲ੍ਹ ਕੇ ਚੱਲਦੀ ਫਿਰਦੀ ਹੈ ਅਤੇ ਜਿਹੜੀ ਹੀਟ ਸਹੀ ਤਰ੍ਹਾਂ ਦਿਖਾਉਂਦੀ ਹੈ। ਦੁੱਧ ਉੱਤੇ ਵੀ ਇਹ ਅਸਰ ਪਾਉਂਦਾ ਗਾ। ਖੁਰ ਦਰਦ ਘਟਣ ਨਾਲ ਜਿਹੜਾ ਫੀਡ ਅਟੈਕ ਵੱਧਦਾ ਗਾ ਜੀ, ਅਤੇ ਫੀਡ ਵਧਣ ਦੇ ਨਾਲ ਜਿਹੜਾ ਦੁੱਧ ਦੇ ਵਿੱਚ ਵਾਧਾ ਹੁੰਦਾ। ਇਹ ਚਮੜੀ ਨੂੰ ਵੀ ਸਹੀ ਰੱਖਦਾ, ਚਮਕ ਚਮ ਚਮਕਦਾਰ ਬਣਾਉਂਦਾ ਗਾ ਅਤੇ ਜਿਹੜੇ ਵਾਲ ਆ ਉਹ ਘੱਟ ਜਾਂਦੇ ਆ ਇਹਦੇ ਝੜਨੇ, ਅਤੇ ਮੈਟਾਬੋਲਿਜ਼ਮ ਜਿਹੜਾ ਇਹਦਾ ਇਮਿਊਨ ਸਿਸਟਮ ਆ ਉਹਨੂੰ ਵੀ ਇਹ ਜ਼ਿਆਦਾ ਬਣਾਉਂਦਾ ਗਾ ਜੀ। ਇਹਦਾ ਇਮਿਊਨ ਸਿਸਟਮ ਜਿਹੜਾ ਇਹਦੇ ਨਾਲ ਤਕੜਾ ਹੁੰਦਾ ਗਾ। ਸਰੀ ਸਰੀਰ ਵਿੱਚ ਕਮਜ਼ੋਰੀ ਨਹੀਂ ਰਹਿੰਦੀ। ਜਿਹੜੀ Biotin ਦੀ ਮਾਤਰਾ ਆਪਾਂ ਦੇਣੀ ਆ ਦੁੱਧ ਵਾਲੀ ਗਾਂ ਨੂੰ ਜਾਂ ਮੱਝ ਨੂੰ, ਇਹ ਆਪਾਂ ਦੇਣੀ ਆ ਜੀ ਦਸ ਤੋਂ ਵੀਹ ਮਿਲੀਗ੍ਰਾਮ ਪ੍ਰਤੀ ਦਿਨ ਅਤੇ ਲਗਾਤਾਰ ਨੱਬੇ ਤੋਂ ਇੱਕ ਸੌ ਵੀਹ ਦਿਨ ਦੇਣੀ ਚਾਹੀਦੀ ਹੈ। ਅਤੇ ਡਰਾਈ ਗਾਂ ਜਾਂ ਟਰਾਂਜ਼ਿਟ ਪੀਰੀਅਡ ਦੇ ਅੰਦਰ ਇਹਨੂੰ ਪੰਜ ਤੋਂ ਦਸ ਗ੍ਰਾਮ ਪ੍ਰਤੀ ਦਿਨ ਦਿਓ ਜੀ। ਦਾਣੇ ਵਿੱਚ ਜਾਂ ਟੀ ਐਮ ਆਰ ਵਿੱਚ ਮਿਲਾ ਕੇ ਤੁਸੀਂ ਦੇ ਸਕਦੇ ਆ। ਅਤੇ ਕਦੋਂ ਨਹੀਂ ਦੇਣਾ ਚਾਹੀਦਾ ਜੀ? ਇੱਕ ਤਾਂ ਜਦੋਂ ਕਦੋਂ Biotin ਦੇਣਾ ਸਭ ਤੋਂ ਵਧੀਆ ਹੁੰਦਾ ਜੀ, ਇਹਦੇ 'ਤੇ ਆਪਾਂ ਗੱਲ ਕਰ ਲੈਂਦੇ ਹਾਂ। ਲੰਗੜਾਪਣ ਇੱਕ ਤਾਂ ਅਤੇ ਇੱਕ ਖੁਰ ਸਮੱਸਿਆ ਹੋਵੇ ਤਾਂ ਉਦੋਂ ਇਹ ਇਹ ਦੇਣਾ ਬਹੁਤ ਜ਼ਰੂਰੀ ਹੈ। ਟਰਾਂਜ਼ਿਟ ਪੀਰੀਅਡ ਦੇ ਅੰਦਰ ਸੂਣ ਤੋਂ ਪਹਿਲਾਂ ਅਤੇ ਬਾਅਦ ਦੋਨੇ ਟਾਈਮਾਂ ਦੇ ਵਿੱਚ ਆਪਾਂ ਨੂੰ ਇਹ ਦੇਣਾ ਜ਼ਰੂਰੀ ਹੈ। ਅਤੇ ਜਿਹੜਾ ਆਪਾਂ ਨੂੰ ਹਾਈ ਦੁੱਧ ਵਾਲੀਆਂ ਜਿਹੜੀਆਂ ਗਾਈਆਂ, ਉਹਨਾਂ ਵਾਸਤੇ ਵੀ ਆਪਾਂ ਇਹਨਾਂ ਨੂੰ ਦੇਣਾ ਬਹੁਤ ਜ਼ਰੂਰੀ ਹੈ। ਤੁਰੰਤ ਅਸਰ ਨਹੀਂ ਇਹ ਕਰਦਾ, ਦੋ ਤਿੰਨ ਮਹੀਨੇ ਇਹਨੂੰ ਲੱਗਦੇ ਆ ਜਦੋਂ ਇਹ ਅਸਰ ਦਿਖਾਉਣਾ ਸ਼ੁਰੂ ਕਰਦਾ। ਜ਼ਿਆਦਾ ਡੋਜ਼ ਕਦੇ ਵੀ ਨਾਲ ਫਾਇਦਾ ਨਹੀਂ ਹੁੰਦਾ, ਡੋਜ਼ ਇਹਦੀ ਸੀਮਤ ਰੱਖੋ ਜਿੰਨੀ ਆਪਾਂ ਦੱਸੀ ਆ, ਅਤੇ ਚੰਗੇ ਮਿਨਰਲ ਮਿਕਸ ਨਾਲ ਦੇਣਾ ਹੋਰ ਵੀ ਇਹ ਫਾਇਦੇਮੰਦ ਹੁੰਦਾ ਜੀ। ਅਤੇ Biotin ਜਿਹੜਾ ਇਹ ਕਾਰ Biotin, ਜ਼ਿੰਕ, ਕੋਪਰ ਇਹ ਇਹਦੇ ਨਾਲ ਵੀ ਮਿਲਾ ਕੇ ਆਪਾਂ ਹੋਰ ਵੀ ਵਧੀਆ ਜਿਹੜੇ ਇਹਦੇ ਰਿਜ਼ਲਟ ਹੁੰਦੇ ਆ ਉਹ ਉਹ ਵੱਧ ਜਾਂਦੇ ਨੇ। ਇਹ ਸੀਗੀ ਜੀ ਆਪਣੀ ਅੱਜ ਐਮ ਪੀ ਜੀ ਅਤੇ Niacin ਅਤੇ Biotin ਵਿਟਾਮਿਨਾਂ ਦੇ ਉੱਤੇ ਗੱਲਬਾਤ। ਆਪਣੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਹਮੇਸ਼ਾ ਸਾਨੂੰ ਸਾਥ ਦਿੰਦੇ ਹੋ। ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਇਹ ਜ਼ਰੂਰ ਕਮੈਂਟ ਕਰਿਆ ਕਰੋ।
ਅਤੇ ਆਪਣਾ ਚੈਨਲ ਕਰ ਲਓ ਜੀ ਸਬਸਕ੍ਰਾਈਬ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਅਤੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਅਤੇ ਇਹ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਆ, ਤਾਂ ਕਿ ਜਿਹੜਾ ਆਪਾਂ ਤੁਹਾਡਾ ਸਾਨੂੰ ਵੀ ਪਤਾ ਲੱਗ ਸਕੇ ਵੀ ਆਪਣਾ ਲਾਈਵ ਜਿਹੜਾ ਕਿੱਥੋਂ ਤੱਕ ਜਾਂਦਾ। ਅਤੇ ਚੈਨਲ 'ਤੇ ਜਾ ਕੇ ਵੀਡੀਓ ਵੀ ਜ਼ਰੂਰ ਦੇਖਿਆ ਕਰੋ ਜੀ, ਉਹਨਾਂ ਦੇ ਵਿੱਚ ਵੀ ਕਮੈਂਟ ਜ਼ਰੂਰ ਕਰਿਆ ਕਰੋ। ਕਿਸੇ ਜਾਣਕਾਰੀ ਬਾਰੇ ਆਪਾਂ ਗੱਲ ਕਰਨੀ ਹੁੰਦੀ ਆ, ਤੁਸੀਂ ਆਪਣੇ ਸੁਝਾਅ ਵੀ ਦਿਆ ਕਰੋ, ਉਹਨਾਂ ਦਾ ਵੀ ਸਾਨੂੰ ਇਹ ਫਾਇਦਾ ਹੁੰਦਾ ਕਿ ਆਪਾਂ ਇੱਕ ਦੂਜੇ ਦੇ ਨਾਲ ਜਦੋਂ ਕੋਈ ਵੀ ਜਾਣਕਾਰੀ ਸਾਂਝੀ ਕਰਦੇ ਹਾਂ ਤਾਂ ਉਹਦੇ ਵਿੱਚ ਵਾਧਾ ਹੁੰਦਾ ਜੀ। ਚਲੋ ਆਪਾਂ ਫਿਰ ਹੁਣ ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਕਿਸੇ ਹੋਰ ਵਿਸ਼ੇ ਦੇ ਉੱਤੇ। ਉਦੋਂ ਤੱਕ ਵਾਸਤੇ ਨੂੰ ਬੁਲਾਉਣੇ ਆ ਜੀ ਫਤਿਹ। ਸਤਿ ਸ੍ਰੀ ਅਕਾਲ ਜੀ। ਓਕੇ ਜੀ, ਬਾਏ।